ਕਹੋ ਮਰਦਾਵੇ ਕਹੋ ਨਾ ਆਵਾਜ਼ ਕੋਲ ਤੋਂ ਪਾਈ ਰੱਖੋ ਰੱਖੋ ਪਾਈ ਦਿਓ ਮਿੰਟ ਸਾਰੇ ਕਰਦੇ ਆ ਫੋਟੋ ਵੀ ਕਾ ਫੋਟੋ ਅੰਦਰ ਕਰਾਂਗੇ ਯਾਰ ਹੈ ਅੰਦਰ

ਠੀਕ ਹੈ ਜੀ ਮੇਰੇ ਲਾਡੋ ਸਰਦੇਸ਼ ਨੇ ਕਿ ਪੰਜਾਬ ਨੂੰ ਆਪਾਂ ਗੈਂਗਸਟਰ ਫ੍ਰੀ ਕ੍ਰਿਮੀਨਲ ਫ੍ਰੀ ਔਰ ਡਰਗ ਫ੍ਰੀ ਬਣਾਉਣਾ ਹੈ ਉਹਦੇ ਤਹਿਤ ਤੁਹਾਨੂੰ ਪਤਾ ਹੈ ਕਿ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਗੈਂਗਸਟਰ ਦੇ ਖਿਲਾਫ ਚਾਹੇ ਉਹ ਅਸਲਾ ਐਕਟ ਦੀ ਰਿਕਵਰੀ ਹੈ ਚਾਹੇ ਡਰੱਗਸ ਦੀ ਹੈ ਕਾਫੀ ਬਹੁਤ ਅੱਛੇ ਆਪਰੇਸ਼ਨ ਬੇਸ ਕੰਮ ਕੀਤੇ ਨੇ ਉਹਦੇ ਤਹਿਤ ਹੀ ਔਰ ਸਾਡੇ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਕ੍ਰਾਈਮ ਦੇ ਅਗੇਂਸਟ ਉਹਦੇ ਚ ਜਿਹੜਾ ਗੇਟ ਹਕੀਮਾਂ ਦੇ ਵਿੱਚ ਯਸ਼ਪਾਲ ਜੀ ਦਾ ਮਰਡਰ ਹੋਇਆ ਸੀਗਾ ਪਹਿਲੀ ਸ਼ਾਮ ਨੂੰ ਉਹਦੇ ਚ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਸੀ ਔਰ ਉਹਦੇ ਚ ਮੈਡਮ ਡਾਕਟਰ ਪ੍ਰਗਿਆ ਜੈਨ ਸਾਡੇ ਡੀਸੀਪੀ ਸਿਟੀ ਮੈਡਮ ਦਰਪਨ ਆਲੂਵਾਲੀਆ ਜੀ ਏਡੀਸੀਪੀ 1 ਮਿਸਟਰ ਸੁਰਿੰਦਰ ACP ਮਨਜੀਤ ਸਾਡੇ ਐਸਐਚਓ ਗੇਟ ਅਕੀਮਾ ਤੇ ਅਮੋਲਕ CIA ਵੰਦੀ ਜਿਹੜੇ ਇੰਚਾਰਜ ਨੇ ਇੰਸਪੈਕਟਰ ਸਾਹਿਬ ਇਹਨਾਂ ਸਾਰਿਆਂ ਵੱਲੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਕਿਉਂਕਿ ਪਹਿਲਾਂ ਤਾਂ ਇਹਦੇ ਵਿੱਚ ਮੋਟਿਵ ਵੀ ਨਹੀਂ ਕਲੀਅਰ ਹੋ ਰਿਹਾ ਸੀਗਾ ਕਰਦਿਆਂ ਨੂੰ ਵੀ ਕਾਫੀ ਸ਼ੱਕ ਸੀ ਕਿ ਕਿਸੇ ਬੰਦੇ ਨਾਲ ਉਹਨਾਂ ਦਾ ਕੋਟਕਾਰਡ 'ਚ ਕੋਈ ਮੈਟਰ ਚੱਲ ਰਿਹਾ ਸੀ ਵੀ ਉਹਨਾਂ ਨੇ ਸ਼ਾਇਦ ਇਹ ਕੰਮ ਕਰਵਾ ਦਿੱਤਾ ਬਟ ਇਹਨੂੰ ਬੜਾ ਬਰੀਕੀ ਨਾਲ ਟੈਕਨੀਕਲੀ ਔਰ ਸਾਇੰਟਿਫਿਕਲੀ ਔਰ ਜਿਹੜੀ ਅਸਲੀ ਪੁਲਿਸਿੰਗ ਪ੍ਰੋਫੈਸ਼ਨਲ ਵੇ ਆਫ ਇਨਵੈਸਟੀਗੇਸ਼ਨ ਉਹਦੇ ਚ ਇਹਨੂੰ ਅਸੀਂ ਇਨਵੈਸਟੀਗੇਟ ਕੀਤਾ ਉਹਦੇ ਚ ਤਿੰਨ ਬੰਦੇ ਗ੍ਰਿਫਤਾਰ ਕੀਤੇ ਗਏ ਜਿਨ੍ਹਾਂ ਨੇ ਐਕਚੁਅਲੀ ਮਰਡਰ ਕੀਤਾ ਉਹਦੇ ਚ ਮੇਨ ਹੈਗਾ ਪ੍ਰਿੰਸ 엘ੀਅਸ ਬੌਕਸਰ ਇਹ 68 ਦਾ ਰਹਿਣ ਵਾਲਾ 19 ਸਾਲ ਦੀ ਉਮਰ ਹੈ 11ਵੀਂ ਪਾਸ ਹੈ ਦੂਜਾ ਹੈਗਾ ਦੀਪਕ ਪ੍ਰਤਾਪ ਉਰਫ ਪੋਲੂ ਇਹ ਵੀ ਹਰਗੋਬਿੰਦ ਐਵੇਨਿਊ ਛਾਟੇ ਦਾ ਰਹਿਣ ਵਾਲਾ ਹੈ तकरीबन 18 ਸਾਲ ਦਾ ਹੈਗਾ ਇਹ ਔਰ ਤੀਸਰਾ ਹੈਗਾ ਦਾਨਿਸ਼ ਐਲੀਅਸ ਗੁੱਗੂ ਇਹ ਕੋਟ ਖਾਲਸਾ ਅੰਮ੍ਰਿਤਸਰ ਦਾ ਹੈ ਰਹਿਣ ਵਾਲਾ ਇਹਦੀ ਉਮਰ ਵੀ तकरीबन 18 ਸਾਲ ਤੋਂ ਉੱਪਰ ਹੈ ਮੇਨ ਗੱਲ ਇਹ ਆਈ ਹੈ ਮੋਟਿਵ ਜਿਹੜੀ ਨਿਕਲ ਕੇ ਕਿ ਭੋਲੂ ਜਿਹੜਾ ਲੜਕਾ ਹੈਗਾ ਦੀਪਕ ਪ੍ਰਤਾਪ ਇਹਨਾਂ ਦੇ ਪਰਿਵਾਰ ਨਾਲ ਪੁਰਾਣਾ ਯਸ਼ਪਾਲ ਦੇ ਪਰਿਵਾਰ ਨਾਲ ਰਣਜੀਤ ਸਿੰਘੀ ਉਹਦੇ ਦਾਦਾ ਦਾਦੀ ਨੂੰ ਵੀ ਅੰਦਰ ਕਰਾਇਆ ਸੀ ਉਸ ਤੋਂ ਇਲਾਵਾ ਇਹ ਜਿਹੜਾ ਮੇਨ ਐਂਗਲ ਆਇਆ ਕਿ ਜਿਹੜਾ ਦੀਪਕ ਪ੍ਰਤਾਪ ਭੋਲੂ ਹੈ ਇਹਨੂੰ ਡਾਊਟ ਸੀਗਾ ਕਿ ਮੇਰੇ ਮਦਰ ਜਿਹੜੇ ਹੈਗੇ ਆ ਉਹਨਾਂ ਦੇ ਬਾਰੇ ਗਲਤ ਇਹਦੀ ਇੰਟੈਂਸ਼ਨ ਹੈਗੀ ਹੈ ਯਸ਼ਪਾਲ ਮਰਨ ਵਾਲੇ ਦੀ ਔਰ ਉਹ ਉਸ ਮੁਤਾਬਕ ਉਹਨੂੰ ਲੱਗਦਾ ਸੀ ਕਿ ਕਿਉਂਕਿ ਉਹਦੇ ਫਾਦਰ ਜੇਲ੍ਹ 'ਚ ਨੇ ਤੇ ਉਹ ਕੋਈ ਇਹੋ ਜਿਹਾ ਉਹਨੂੰ ਲੱਗਿਆ ਕਿ ਰਿਲੇਸ਼ਨਸ਼ਿਪ ਨਾ ਡਿਵੈਲਪ ਹੋ ਜੇ ਜਾਂ ਹੋ ਗਿਆ ਹੋਵੇ ਤੋ ਯਸ਼ਪਾਲ ਦੀ ਜਿਹੜੀਆਂ ਹਰਕਤਾਂ ਸੀਗੀਆਂ ਉਹ ਤੋਂ ਇਹਨੂੰ ਕਾਫੀ ਗੁੱਸਾ ਸੀਗਾ ਯੰਗਸਟਰ ਨੂੰ ਤੋ ਨੇ ਇਸ ਗੁੱਸੇ ਨਾਲ ਇਸ ਇੰਟੈਂਸ਼ਨ ਇਹ ਬੰਦੇ ਤਿਆਰ ਕੀਤੇ ਜਿਹੜੇ ਦੀਪਕ ਪ੍ਰਿੰਸ ਬੌਕਸਰ ਵਗੈਰਾ ਹੈਗੇ ਤੇ ਦਾਨਿਸ਼ ਗੁਗੂ ਜੋ ਇਹਦੇ ਪੁਰਾਣੇ ਵਾਕਫ ਸੀਗੇ ਔਰ ਇਹਨਾਂ ਨਾਲ ਪਹਿਲਾਂ 2 ਲੱਖ ਦੇ ਭੇਜ ਵਿੱਚ ਗੱਲ ਹੋਈ ਸੁਪਾਰੀ ਕਿਲਿੰਗ ਦੀ ਫਿਰ ਅਲਟੀਮੇਟਲੀ 1 ਲੱਖ ਰੁਪਇਆ ਦਿੱਤਾ ਗਿਆ ਤੋ ਇਹਨਾਂ ਨੇ ਉਸ ਦਿਨ ਜਾ ਕੇ ਉਹਨੂੰ ਯਸ਼ਪਾਲ ਉਹਨਾਂ ਨੂੰ ਗੋਲੀਆਂ ਮਾਰੀਆਂ ਤੇ ਉਹਨਾਂ ਦੀ ਮੌਤ ਹੋ ਗਈ ਉਸ ਤੋਂ ਬਾਅਦ ਇਹ ਕਿਉਂਕਿ ਬਲਾਈਂਡ ਕੇਸ ਸੀ ਬਿਲਕੁਲ ਸਾਡੀਆਂ ਟੀਮਾਂ ਇਹਨਾਂ ਨੂੰ ਫੋਲੋ ਕਰਦੀ ਨੇ ਛੋਟੇ ਛੋਟੇ ਲੀਡ ਜਿੱਥੋਂ ਵੀ ਸਾਨੂੰ ਮਿਲਦੀਆਂ ਰਹੀਆਂ ਘਰੋਂ ਇਹ ਸਾਰੇ ਭੱਜੇ ਹੋਏ ਸੀਗੇ ਸਾਨੂੰ ਪਹਿਲਾਂ ਕਲੀਅਰ ਵੀ ਨਹੀਂ ਸੀਗਾ ਕਿ ਕੌਣ ਕੌਣ ਬੰਦੇ ਕਿਵੇਂ ਕਿਵੇਂ ਕੀ ਕੀ ਰੋਲ ਹੈ ਔਰ ਕੀ ਮੋਟਿਵ ਹੈ ਮੇਨ ਮੋਟਿਵ ਦੀ ਜਿਹੜਾ ਇਸ਼ੂ ਸੀਗਾ ਇਸ ਇਨਵੈਸਟੀਗੇਸ਼ਨ ਦੇ ਵਿੱਚ ਤੋਂ ਰਾਜਸਥਾਨ ਦੇ ਵਿੱਚ ਚਾਹੇ ਉਹ ਜੈਪੁਰ ਹੈ ਚਾਹੇ ਉਹ ਅਜਮੇਰ ਹੈ ਚਾਹੇ ਪੁਸ਼ਕਰ ਹੈ ਉਤਰਾਖੰਡ ਹੈ ਹਰਦੁਆਰ ਹੈ ਦਿੱਲੀ ਹੈ ਉਥੇ ਬਹੁਤ ਸਾਰੀਆਂ ਟੀਮ ਸਾਡੀਆਂ ਜਿਹੜੀਆਂ ਉਹ ਰੇਡ ਕਰਦੀਆਂ ਨੇ ਫੋਲੋ ਕਰਦੀਆਂ ਨੇ ਤੋਂ ਅਲਟੀਮੇਟਲੀ ਮੈਂ ਨੂੰ ਬੜੀ ਵੱਡੀ ਸਕਸੈਸ ਮੰਨਦਾ ਕਿ ਸਾਰੀ ਗੁੱਥੀ ਜਿਹੜੀ ਹੈ ਸੁਲਝਾਈ ਗਈ ਔਰ ਇਹਦੇ ਚ ਤਿੰਨੋਂ ਬੰਦੇ ਗ੍ਰਿਫਤਾਰ ਕੀਤੇ ਗਏ ਔਰ ਜਿਹੜਾ ਵੈਪਨ ਆਫ ਅਫੈਂਸ ਹੈ ਉਹ ਵੀ ਰਿਕਵਰ ਕੀਤਾ ਗਿਆ ਤੇ ਜਿਹੜੀ ਭੋਲੂ ਦੀ ਗ੍ਰਿਫਤਾਰੀ ਹੈ ਉਸ 15 ਤਰੀਕ ਨੂੰ ਹੋਈ ਹੈ ਇਹਨਾਂ ਦੋਨਾਂ ਦੀ 17 ਤਰੀਕ ਦੀ ਹੈਗੀ ਹੈ ਗ੍ਰਿਫਤਾਰੀ ਅਲੱਗ-ਅਲੱਗ ਜਗ੍ਹਾ ਤੋਂ ਅਮਰਸਰ ਦੇ ਵਿੱਚ ਸੋ ਮੈਂ ਇਹਦੇ 'ਚ ਅਗਲੀ ਗੱਲ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇੱਕ ਬੰਦਾ ਹੋਰ ਰਹਿੰਦਾ ਇਹਦੇ ਨਾਲ ਦਾ ਸਾਥੀ ਜੋ ਇਹਨਾਂ ਦੇ ਆਈ ਹੈ ਇੰਟਰੋਗੇਸ਼ਨ ਦੇ ਵਿੱਚ ਉਹ ਵੀ ਅਸੀਂ ਜਲਦੀ ਕਾਬੂ ਕਰਾਂਗੇ ਇਸ ਤੋਂ ਇਲਾਵਾ ਜਿਹੜਾ ਇਹਦਾ ਪਿਛੋਕੜ ਹੈ ਪ੍ਰਿੰਸ ਬੌਕਸਰ ਦੇ ਖਿਲਾਫ ਤਿੰਨ ਮੁਕਦਮੇ ਨੇ ਐਨਡੀਪੀਐਸ ਐਕਟ ਦਾ ਹੈਗਾ ਨਵਾਂ ਸ਼ਹਿਰ ਦੇ ਵਿੱਚ ਜਿੱਥੇ ਉਹ ਪੀਓ ਹੈ ਤੇ ਇੱਕ ਸਨੇਚਿੰਗ ਦਾ ਹੈਗਾ ਪੀਏਯੂ ਲੁਧਿਆਣਾ ਥਾਣੇ ਦੇ ਵਿੱਚ ਦਾਨਿਸ਼ ਦੇ ਖਿਲਾਫ ਤਿੰਨ ਮੁਕਦਮੇ ਨੇ ਐਨਡੀਪੀਐਸ ਐਕਟ ਦੇ ਔਰ ਇੱਕ ਡੁਕਾਟੀ ਦਾ ਵੀ ਹੈਗਾ ਗੇਟ ਕੀਮਾ ਦਾ 399 ਵਗੈਰਾ ਦਾ 25 ਆਰਮਜ਼ ਐਕਟ ਵੀ ਲੱਗਿਆ ਨਾਲ ਓਏ ਇੱਕ ਮੁਕਦਮੇ ਵਿੱਚ ਉਹ ਪੀਓ ਵੀ ਹੈ ਜਿਹੜਾ ਐਸਪੀਐਸ ਨਗਰ ਦਾ ਹੈ ਤੇ ਸਨੇਚਿੰਗ ਤੇ ਲੁਧਿਆਣੇ ਦੇ ਵਿੱਚ ਵੀ ਇੱਕ ਮੁਕਦਮੇ 'ਚ ਉਹ ਵਾਂਟਡ ਸੀਗਾ ਤੇ ਦੀਪ ਜਿਹੜਾ ਦੀਪਕ ਭੋਲੂ ਦੇ ਖਿਲਾਫ ਵੀ ਤਿੰਨ ਨਾ ਸਲੈਕਟ ਦੇ ਮੁਕਦਮੇ ਪਹਿਲਾਂ ਦਰਜ ਨੇ ਸੋ ਇਹ ਕ੍ਰਿਮੀਨਲ ਬੰਦੇ ਨੇ ਔਰ ਇਸ ਨਾਲ ਜਿਹੜੀ ਮੁੱਢਲੀ ਪੁੱਛਗਿੱਛ ਕਿਉਂਕਿ ਹੁਣ ਬੜੀ ਤਾਜ਼ਾ ਇਹ ਗੱਲ ਹੈਗੀ ਹੈ ਫਿਰ ਤੁਹਾਡੇ ਨਾਲ ਸ਼ੇਅਰ ਕਰਨੀ ਬੜੀ ਜ਼ਰੂਰੀ ਸੀਗੀ ਇੱਕ ਮੁਕਦਮਾ ਕੈਂਟ ਥਾਣੇ ਦੇ ਵਿੱਚ ਵੀ ਦਰਜ ਹੋਇਆ ਸੀ ਜਿੱਥੇ ਵੀ ਇਹਨਾਂ ਨੇ ਗੋਲੀ ਚਲਾਈ ਸੀਗੀ 307 ਦਾ ਉਹ ਅਸਲਾ ਐਕਟ ਵੀ ਨਾਲ ਲੱਗਿਆ ਉਹਦੇ ਵਿੱਚ ਵੀ ਇਹਨਾਂ ਦੀ ਸ਼ਮੂਲੀਅਤ ਜਿਹੜੀ ਹੈ ਇਹਨਾਂ ਨੇ ਕਬੂਲੀ ਹੈ ਉਨੂੰ ਅਸੀਂ ਹੋਰ ਵੈਰੀਫਾਈ ਡੀਪਲੀ ਕਰ ਰਹੇ ਆਂ ਔਰ ਮੈਂ ਮੈਨੂੰ ਉਮੀਦ ਹੈ ਕਿ ਜਿਹਦੇ ਇਹਨਾਂ ਤੇ ਅਗਲੀ ਪੁੱਛਗਿੱਛ ਆ ਉਹ ਤੋਂ ਹੋਰ ਬਹੁਤ ਸਾਰੇ ਖੁਲਾਸੇ ਹੋਣ ਦੀ ਉਮੀਦ ਹੈ ਕਿ ਵੈਪਨ ਵਗੈਰਾ ਇਹਨਾਂ ਨੇ ਕਿੱਥੋਂ ਲੈ ਕੇ ਆਂਦੇ ਕਿੱਦਾਂ ਇਹ ਕਿੱਥੇ ਕਿੱਥੇ ਲੁਕਦੇ ਰਹੇ ਔਰ ਕੀ ਇਹਨਾਂ ਦਾ ਮੋਡਸ ਪਰੈਂਡੀ ਪਹਿਲਾਂ ਰਿਹਾ ਔਰ ਇਹਨੇ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਇਹਨਾਂ ਦੀ ਆਮਦ ਰਫਤਾ ਚਾਹੇ ਉਹ ਐਸਬੀਐਸ ਨਗਰ ਹੈ ਜਾਂ ਐਸਪੀ ਲੁਧਿਆਣਾ ਦਾ ਏਰੀਆ ਔਰ ਆਪਣੇ ਵੀ ਇਹਦਾ ਮਤਲਬ ਕਾਫੀ ਇਹਨਾਂ ਦਾ ਏਰੀਆ ਆਫ ਆਪਰੇਸ਼ਨ ਲਾਰਜ ਹੈਗਾ ਉਹ ਸਾਰੀਆਂ ਚੀਜ਼ਾਂ ਅਸੀਂ ਟਰੈਕ ਡਾਊਨ ਕਰਾਂਗੇ ਔਰ ਉਹਨੂੰ ਰਿਕਾਰਡ ਤੇ ਲੈ ਕੇ ਆਵਾਂ ਜਿਹੜਾ ਗੈਂਗ ਦੇ ਨਾਲ ਸੰਬੰਧਿਤ ਹੈਗੇ ਅਜੇ ਗੈਂਗ ਦੀ ਗੱਲ ਕੋਈ ਕਲੀਅਰ ਨਹੀਂ ਹੋਈ ਲੋਕਲ ਗੈਂਗ ਤਾਂ ਇਹ ਹੈਗਾ ਹੀ ਇਹਨਾਂ ਦਾ ਆਪਣਾ ਆਪਸ ਦੇ ਵਿੱਚ ਬਟ ਇਹਨੂੰ ਅੱਗੇ ਫਰਦਰ ਇਨਵੈਸਟੀਗੇਸ਼ਨ ਦੀ ਲੋੜ ਹੈ ਕਿਉਂਕਿ ਬਹੁਤ ਜ਼ਿਆਦਾ ਤਾਜ਼ਾ ਅਰੈਸਟ ਹੈਗੀ ਹੈ ਤੇ ਤੁਹਾਡੇ ਨਾਲ ਸ਼ੇਅਰ ਕੀਤੀ ਜਾਂਦੀ ਹੈ ਔਰ ਅੱਜ ਇਹਨਾਂ ਨੂੰ ਪ੍ਰੋਡਿਊਸ ਕਰਕੇ ਲੰਮਾ ਰਿਮਾਂਡ ਵੀ ਲਵਾਵਾਂਗੇ ਸਰਪੰਚ ਜੀ ਪੀਏ ਜੀ ਇਹ ਪੀਏ ਨਾਲ ਹੈਗੇ ਇਹਨੂੰ ਕਹੇ ਆ ਕਿ ਇਹ ਪੀਏ ਨਾਲ ਉਹਦੇ ਬਾਰੇ ਕੋਈ ਮੈਂ ਤੁਹਾਨੂੰ ਦੱਸਿਆ ਨਾ ਜੀ ਉਹਨਾਂ ਨੂੰ ਉਹ ਡਾਊਟ ਸੀਗੀ ਗੱਲ ਪਰ ਇਸ ਗੱਲ ਦੇ ਵਿੱਚ ਮੋਟਿਵ ਵੀ ਅਲੱਗ ਨਿਕਲਿਆ ਤੇ ਉਹ ਜਿਹੜੀ ਆਪਣੇ ਵਾਰਦਾਤ ਕਰਨ ਵਾਲੇ ਬੰਦੇ ਵੀ ਆਪਾਂ ਫੜ ਲਿਆ ਲੋਂਗ ਵਿਦ ਵੈਪਨ ਆਫ ਅਫੈਂਸ ਸਰ ਇਹ ਸੋਸ਼ਲ ਮੀਡੀਆ ਦਾ ਸਾਰਾ ਵੀ ਲੈ ਰਹੇ ਸੀ ਦੇਖੋ ਸੋਸ਼ਲ ਮੀਡੀਆ ਦਾ ਤਾਂ ਅੱਜਕੱਲ ਸਾਰੇ ਯੰਗਸਟਰਸ ਹੀ ਲੈਂਦੇ ਆ ਔਰ ਕ੍ਰਿਮੀਨਲਸ ਕਾਫੀ ਟੈਕਨੋਲੋਜੀ ਦਾ ਫਾਇਦਾ ਲੈਂਦੇ ਆ ਬਟ ਇਹ ਜਿੱਦਾਂ ਆਪਾਂ ਕਹਿੰਦੇ ਕਾਨੂੰਨ ਦੇ ਹੱਥ ਥੋੜੇ ਲੰਬੇ ਹੁੰਦੇ ਆ ਜੀ ਤੇ ਸਾਡੀ ਜਿਹੜੀ ਟੀਮ ਹੈ ਮੈਨੂੰ ਬੜਾ ਮਾਣ ਹੈ ਇਸ ਗੱਲ ਦਾ ਕਿ we have a very good team and ਉਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ ਹੈ ਇਸ ਗੱਲ ਦੇ ਨਾ ਲਾਇਸੈਂਸ ਸੀ ਵੈਪਨ ਜਿਹੜਾ ਜਿੱਦ ਨਹੀਂ ਜੀ ਇਲੀਗਲ ਹੈ ਸਰ ਅਖਰ ਕੀ ਦੀ ਅਸੀਂ ਮੰਚਾ ਸੀ ਜਿੱਦਾਂ ਕਿ ਇੰਨਾ ਕੁੰਨੀ ਖੇਲ ਨੂੰ ਖੇਡਣਾ ਪਿਆ کیا ਯਸ਼ਵਾਦਾ ਵਾਕਈ ਕੋਈ ਅਫੇਅਰ ਸੀ ਇਹ ਨਹੀਂ ਦੇਖੋ ਇਹ ਗੱਲਾਂ ਨਾ ਭਾਜੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਪ੍ਰੀਲੀਮੀਨਰੀ ਤੌਰ ਤੇ ਮੋਟਿਵ ਸਾਨੂੰ ਇਹ ਪਤਾ ਲੱਗਿਆ ਦੇਖੋ ਐਡੀ ਵੱਡੀ ਗੱਲ ਹੋਈ ਆ ਆਫਟਰ ਆਲ ਐਂਡ ਬੈਡ ਬੈਡ ਆਈਸੀਓ ਦੀ ਕਿ ਕਿਸ ਤਰ੍ਹਾਂ ਦੀ ਇਹ ਉਹੀ ਉਹੀ ਗੱਲ ਕਲੀਅਰ ਕਰਦੇ ਆ ਜੀ ਉਹਨੂੰ ਤਾਂ ਸ਼ੇਅਰ ਕਰਾਂਗੇ ਆਪਾਂ ਐਵੇਂ ਗੱਲ ਕਹਿ ਦਈਏ ਉਹਦੀ ਸ਼ੁਰੂ ਦੀ ਵਿੱਚ ਬਟ ਡੈਫੀਨਿਟਲੀ ਦੇਖੋ ਜੇ ਇੱਕ ਬੰਦੇ ਨੂੰ ਪੈਸੇ ਦੇ ਰਿਹਾ ਬੰਦਾ ਤੇ ਬੰਦੇ ਨੂੰ ਕੰਟ੍ਰੈਕਟ ਕਿਲਿੰਗ ਦੇ ਥਰੂ ਮਰਡਰ ਕਰਵਾ ਰਿਹਾ 댓 ਮੀਨਸ ਕਿ ਕੋਈ ਇੰਨਾ ਜਿਆਦਾ ਗੁੱਸਾ ਜਾਂ ਰੰਜਿਸ਼ ਤਾਂ ਹੈ ਹੀ ਆ ਨਾ ਜੀ ਜੇ ਪੈਸਾ ਕੋਲੋਂ ਨਾਲ ਗਿਆ ਸੀ ਜਨਾ ਉਹ ਇਸ ਪਾਰੀ ਦੇ ਅੰਦਰ ਉਹ ਗੱਲ ਆ ਜੇ ਕਲੀਅਰ ਕਰਨੀ ਹੈ ਵੈਸੇ ਕਿਉਂਕਿ ਮਡਲੀ ਪੁੱਛ ਕੇ ਛੇ ਰੋਲ ਭੋਲੂ ਦਾ ਵੀ ਉਹ ਬਰਾਬਰ ਦਾ ਹੀ ਹੈ ਕਿਉਂਕਿ ਸਾਰੀ ਇਨਸਟੀਗੇਸ਼ਨ ਉਹਦੀ ਹੈ ਉਹ ਸਾਰਾ ਜਿਹੜਾ ਇੱਕ ਬੰਦਾ ਤੁਹਾਨੂੰ ਮੈਂ ਦੱਸਿਆ ਇਹਦੇ ਚ ਰਹਿੰਦਾ ਵੀ ਅਡਰੈਸ ਕਰਨਾ ਇਹਨੂੰ ਅੱਜ ਰਿਮਾਨਡ ਲੈ ਕੇ ਲੰਬਾ ਸਾਰੀ ਗੱਲ ਤੁਹਾਨੂੰ ਦੁਬਾਰਾ ਅਸੀਂ ਖੁਲਾਸਾ ਵੀ ਇਹਦੇ ਚ ਕਰਾਂਗੇ ਕਿ ਕੀ ਕੀ ਸੀਕਵੈਂਸ ਹੋਇਆ ਕਿੱਥੋਂ ਚੱਲੇ ਕਿਵੇਂ ਗਏ ਮੋਟਰਸਾਈਕਲ ਕਿਦਾਂ ਸੀ ਉਹ ਸਾਰੀਆਂ ਗੱਲਾਂ ਰਹਿੰਦੀ ਆ ਜੀ ਬਾਈਕ ਤੇ ਦੋ ਬੰਦੇ ਨਜ਼ਰ ਆ ਰਹੇ ਸੀ ਨਾ ਉਸ ਵੇਲੇ ਜਦੋਂ ਸੀ। ਅਰੇ ਉਹੀ ਮੈਂ ਕਹਿ ਰਿਹਾ ਨਾ ਜੇ ਆਪਾਂ ਸਾਰੀ ਗੱਲ ਐਵੇਂ ਮੈਂ ਕੱਚੀ ਗੱਲ ਕਹਿ ਦਵਾਂ ਇੱਥੇ ਕੱਲ ਨੂੰ ਕੇਸ ਖਰਾਬ ਹੋ ਜੇ ਐਵੀਡੈਂਸ ਦੇ ਥਰੂ। ਆਪਾਂ ਉਹੀ ਗੱਲ ਕਰਨੀ ਚਾਹੀਦੀ ਹੈ ਜਿੰਨੀ ਸਾਡੇ ਕੋਲ ਆਈ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਨੀ ਜ਼ਰੂਰੀ ਤਾਂ ਹੈ ਸਗੀ। ਬਿਕੋਜ਼ ਬਾਅਦ ਚ ਫਿਰ ਸਾਰਿਆਂ ਨੂੰ ਵੀ ਹੋ ਜਾਂਦਾ ਕਿ ਆ ਮਤਲਬ ਅਦੀਬ ਚੱਦੀ ਦੀ ਹਾਫ ਹਾਫ ਬੈਕਡ ਜਿਹੜੀ ਇਨਫੋਰਮੇਸ਼ਨ ਉਹਨਾਂ ਨੂੰ ਨੁਕਸਾਨ ਹੀ ਹੁੰਦਾ। ਕਿੰਨੇ ਸਟੇਟਸ ਹੁੰਦੇ ਨੇ? ਤਿੰਨ ਤੁਹਾਨੂੰ ਦੱਸਿਆ ਹੀ ਆ ਜੀ ਦਿੱਲੀ, ਰਾਜਸਥਾਨ ਐਂ ਉੱਤਰਾਖੰਡ ਸਰ ਪਿਛੇ ਜੀ ਸ਼ਰਾਬ ਦੇ ਗਾਰੋਵਾਰੀ ਦੀ ਜਾਨਿਸ਼ ਦਾ ਜਿਹੜਾ ਮਾਮਲਾ ਸਮੇਂ ਖਾਨਾ ਗੇਟ ਦੀ ਮਤ ਹੈ ਇਹ ਵੀ ਜਾਨਿਸ਼ ਹੈ ਕਿ ਕੋਈ ਹੋਰ ਦੇਖੋ ਇਹਦੇ ਖਿਲਾਫ ਅਜੇ ਤਾਂ ਤੁਹਾਨੂੰ ਮੈਂ ਜਿਹੜੇ ਮੁਕਦਮੇ ਦੱਸੇ ਨੇ ਪੁਰਾਣੇ ਨੇ ਇਹ ਪੁੱਛ ਕੇ ਚ ਆਏਗਾ ਕਈ ਵਾਰ ਕੀ ਹੁੰਦਾ ਕ੍ਰਿਮੀਨਲ ਦੀ ਆਦਤ ਹੁੰਦੀ ਆਪਣੀ ਗੱਲ ਲੁਕੋਣ ਦੀ ਹਰ ਇੱਕ ਬੰਦਾ ਹੀ ਕੋਸ਼ਿਸ਼ ਕਰਦਾ ਕਿ ਮੈਂ ਘੱਟੋ ਘੱਟ ਗੱਲ ਦੱਸਾਂ ਤੇ ਉਹ ਸਾਰਾ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਸਰ ਭਾਈ ਜੀ ਉਹਦੇ ਤੇ ਵੀ ਕੰਮ ਕਰ ਰਹੇ ਜੀ ਵੈਪਨ ਆਫ ਅਫੈਂਸ ਮੋਰ ਇੰਪੋਰਟੈਂਟ ਸੀ ਬਾਈਕ ਦੇ ਉੱਤੇ ਵੀ ਚੱਲਦੇ ਆ ਜੀ ਹਾਂ ਜੀ thank you dee